ਜਦੋਂ ਜਾਦੂਗਰਨੀ ਨੂਰ ਸ਼ਾਹ ਦਾ ਟਾਕਰਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਹੁੰਦਾ ਤੇ ਜਾਦੂਗਰਨੀ ਨੂਰ ਸ਼ਾਹ ਆਪਣੇ ਤੰਤਰਾਂ ਮੰਤਰਾਂ ਦੇ ਨਾਲ ਭਾਈ ਮਰਦਾਨਾ ਜੀ ਨੂੰ ਆਪਣਾ ਭੇਡੂ ਬਣਾ ਲੈਂਦੀ ਆ। ਅਸਲ ਦੇ ਵਿੱਚ ਜਦੋਂ ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਉਦਾਸੀ ਨੂੰ ਪੂਰਾ ਕਰਦੇ ਹੋਏ ਅਸਾਮ ਦੇ ਗੋਲਾਘਾਟ ਏਰੀਏ ਦੇ ਵਿੱਚ ਪਹੁੰਚਦੇ ਨੇ ਤੇ ਗੁਰੂ ਸਾਹਿਬ ਪਿੰਡ ਤੋਂ ਬਾਹਰ ਆਪਣਾ ਡੇਰਾ ਲਾ ਕੇ ਭਾਈ ਮਰਦਾਨਾ ਜੀ ਦੇ ਨਾਲ ਉੱਥੇ ਕੀਰਤਨ ਕਰਨਾ ਸ਼ੁਰੂ ਕਰ ਦਿੰਦੇ ਨੇ। ਇਸ ਤੋਂ ਬਾਅਦ ਭਾਈ ਮਰਦਾਨਾ ਜੀ ਜਿੱਦ ਕਰਕੇ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਆਗਿਆ ਲੈ ਕੇ ਭੋਜਨ ਦੀ ਤਲਾਸ਼ ਦੇ ਵਿੱਚ ਪਿੰਡ ਦੇ ਵਿੱਚ ਪਹੁੰਚ ਜਾਂਦੇ ਨੇ। ਅਸਲ ਦੇ ਵਿੱਚ ਉਹ ਪਿੰਡ ਜਾਦੂਗਰਨੀਆਂ ਦਾ ਸੀਗਾ, ਤਾਂ ਕਰਕੇ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਸਾਵਧਾਨ ਕਰ ਰਹੇ ਸੀ। ਇਸ ਤੋਂ ਬਾਅਦ ਜਦੋਂ ਭਾਈ ਮਰਦਾਨਾ ਜੀ ਪਿੰਡ ਦੇ ਵਿੱਚ ਪਹੁੰਚਦੇ ਨੇ ਤੇ ਕੁਝ ਜਾਦੂਗਰਨੀਆਂ ਭਾਈ ਮਰਦਾਨਾ ਜੀ ਨੂੰ ਆਪਣਾ ਗੁਲਾਮ ਬਣਾ ਲੈਂਦੀਆਂ ਨੇ। ਕਾਫੀ ਦੇਰ ਤੱਕ ਜਦੋਂ ਭਾਈ ਮਰਦਾਨਾ ਜੀ ਵਾਪਸ ਨਹੀਂ ਆਉਂਦੇ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਦੀ ਤਲਾਸ਼ ਦੇ ਵਿੱਚ ਉਹ ਜਾਦੂਗਰਨੀ ਦੇ ਘਰ ਪਹੁੰਚ ਜਾਂਦੇ ਨੇ। ਇਸ ਤੋਂ ਬਾਅਦ ਉਹ ਜਾਦੂਗਰਨੀਆਂ ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਦੇਖਦੀਆਂ ਨੇ ਤਾਂ ਉਹ ਸਮਝ ਜਾਂਦੀਆਂ ਨੇ ਕਿ ਇਹ ਕੋਈ ਰੱਬੀ ਰੂਹ ਨੇ, ਤੇ ਉਹ ਜਾਦੂਗਰਨੀਆਂ ਇਕੱਠੀਆਂ ਹੋ ਕੇ ਆਪਣੀ ਸਭ ਤੋਂ ਵੱਡੀ ਜਾਦੂਗਰਨੀ ਨੂਰ ਸ਼ਾਹ ਦੇ ਕੋਲ ਜਾਂਦੀਆਂ ਨੇ। ਇਸ ਤੋਂ ਬਾਅਦ ਜਾਦੂਗਰਨੀ ਨੂਰ ਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਵਸ ਕਰਨ ਵਾਸਤੇ ਆਪਣੇ ਸਾਰੇ ਤੰਤਰ ਮੰਤਰ ਲਾ ਦਿੰਦੀ ਆ, ਪਰ ਉਹਦੇ ਸਾਰੇ ਤੰਤਰ ਮੰਤਰ ਫੇਲ ਹੋ ਜਾਂਦੇ ਨੇ ਗੁਰੂ ਸਾਹਿਬ ਅੱਗੇ। ਇਸ ਤੋਂ ਬਾਅਦ ਗੁਰੂ ਸਾਹਿਬ ਬਾਣੀ ਦਾ ਉਚਾਰਨ ਕਰਦੇ ਨੇ, ਇੱਕ ਸ਼ਬਦ ਦਾ ਉਚਾਰਨ ਕਰਦੇ ਨੇ, ਜਿਹਨੂੰ ਸੁਣ ਕੇ ਜਾਦੂਗਰਨੀ ਨੂਰ ਸ਼ਾਹ ਕੀਲੀ ਜਾਂਦੀ ਆ ਤੇ ਜਾਦੂਗਰਨੀ ਨੂਰ ਸ਼ਾਹ ਥੱਲੇ ਡਿੱਗ ਪੈਂਦੀ ਆ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਮਾਫੀ ਮੰਗਦੀ ਆ।